ਫਿਰ ਉਹਨੇ ਮੇਰੇ ਜੁੰਡੇ ਫੜ ਲਏ ਮਲਕੀਤ ਕੌਰ ਨੇ। ਮੁੜ ਕੇ ਨਾਲ ਹੀ ਉਹਦੀ ਨੂੰਹ ਸੀ, ਪਤਾ ਨਹੀਂ ਉਹ ਧੀ ਸੀਗੀ, ਉਹਨੇ ਵੀ ਇੱਕ ਜਣੀ ਨੇ ਆਪ ਹੀ, ਪਤਾ ਨਹੀਂ ਉਹਦੀ ਭਰਜਾਈ ਆ ਕਿ ਕੀ, ਉਹਦੇ ਲੱਤ ਮਾਰ ਕੇ ਆਂਹਦੀ ਉਲਟਾ ਮਾਰੇ।
ਮੇਰਾ ਮੋਬਾਈਲ ਖੋਹ ਲਿਆ ਜੀ।
ਪੰਜਾਬ 'ਚ ਸਿੱਖਾਂ ਦੇ ਕੇਸਾਂ ਦੀਆਂ ਬੇਅਦਬੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਆਏ ਦਿਨ ਬੇਖੌਫ ਸਿੱਖਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ। ਅਜਿਹਾ ਇੱਕ ਮਾਮਲਾ ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬਾ ਤਲਵੰਡੀ ਭਾਈ 'ਚ ਦੇਖਣ ਨੂੰ ਮਿਲਿਆ, ਜਿੱਥੇ ਅੰਮ੍ਰਿਤਧਾਰੀ ਪਤੀ ਪਤਨੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਗੁਰਮੀਤ ਸਿੰਘ ਨਾਮ ਦਾ ਅੰਮ੍ਰਿਤਧਾਰੀ ਸਿੱਖ ਹੋਮਿਓਪੈਥਿਕ ਡਾਕਟਰ ਹੈ ਅਤੇ ਉਸਨੇ ਤਲਵੰਡੀ ਭਾਈ ਦੀ ਮਲਕੀਤ ਕੌਰ ਨਾਮਕ ਔਰਤ ਦੇ ਕੋਲੋਂ ਦਵਾਈ ਦੇ ਪੈਸੇ ਲੈਣੇ ਸਨ ਅਤੇ ਉਹ ਕਈ ਵਾਰ ਮਲਕੀਤ ਕੌਰ ਦੇ ਘਰ ਦੇ ਚੱਕਰ ਕੱਟ ਚੁੱਕਾ ਸੀ। ਉਸ ਨੂੰ ਹਰ ਵਾਰ ਨਵਾਂ ਬਹਾਨਾ ਬਣਾ ਕੇ ਮੋੜ ਦਿੱਤਾ ਜਾਂਦਾ, ਪਰ ਹੁਣ ਜਦੋਂ ਡਾਕਟਰ ਗੁਰਮੀਤ ਸਿੰਘ ਆਪਣੀ ਪਤਨੀ ਨੂੰ ਨਾਲ ਲੈ ਕੇ ਮਲਕੀਤ ਕੌਰ ਦੇ ਘਰ ਗਿਆ ਤਾਂ ਉਹਨਾਂ ਨੂੰ ਫਿਰ ਤੋਂ ਬਹਾਨਾ ਬਣਾ ਕੇ ਮੋੜਨ ਦੀ ਕੋਸ਼ਿਸ਼ ਕੀਤੀ ਗਈ ਅਤੇ ਜਦੋਂ ਡਾਕਟਰ ਨੇ ਇਸ ਦਾ ਵਿਰੋਧ ਕੀਤਾ ਤਾਂ ਡਾਕਟਰ ਦੇ ਮੁਤਾਬਕ ਮਲਕੀਤ ਕੌਰ ਦੇ ਪੂਰੇ ਪਰਿਵਾਰ ਨੇ ਡਾਕਟਰ ਗੁਰਮੀਤ ਸਿੰਘ ਅਤੇ ਉਸ ਦੀ ਪਤਨੀ ਨੂੰ ਸ਼ਰੇਆਮ ਗਲੀ 'ਚ ਕੇਸਾਂ ਤੋਂ ਫੜ ਕੇ ਕੁੱਟਮਾਰ ਕੀਤੀ। ਇੰਨਾ ਹੀ ਨਹੀਂ, ਉਹਨਾਂ ਦਾ ਸ੍ਰੀ ਸਾਹਿਬ ਵੀ ਖੋਹ ਕੇ ਰੱਖ ਲਿਆ ਗਿਆ।
ਤੇ ਜਦੋਂ ਮੈਂ ਇਹਨਾਂ ਤੋਂ ਪੈਸੇ ਲੈਣ ਆਇਆ ਤੇ ਪੈਸੇ ਲੈਣ ਅੱਗੇ ਵੀ ਆਉਣੇ, ਅਸੀਂ ਜਾਣਦੇ ਇਹਨਾਂ ਨੂੰ, ਤੇ ਦੋਵੇਂ ਜੀ ਆਏ ਸੀਗੇ।
ਠੀਕ।
ਮੈਂ ਇਹਨੂੰ ਕਿਹਾ ਸੀ ਵੀ ਤੂੰ ਨਾਲ ਹੀ ਚੱਲਿਆ ਕਰ, ਮੈਨੂੰ ਪਰਿਵਾਰ ਉਹੋ ਜਿਹਾ ਲੱਗਦਾ।
ਹੂੰ ਹੂੰ।
ਤੇ ਜਦੋਂ ਇਹਨਾਂ ਨੇ ਮਤਲਬ ਕਿ ਇੱਥੇ ਅਸੀਂ ਆਏ ਆ ਤੇ ਇਹ ਇੱਕ ਨਵਾਂ ਮੁੰਡਾ ਬੈਠਾ ਸੀ ਅੱਜ, ਕੋਈ ਹੋਰ ਸੀਗਾ।
ਅੱਛਾ।
ਉਹ ਕਹਿੰਦਾ ਚੁੱਪ ਕਰਕੇ ਇੱਥੋਂ ਚਲਾ ਜਾ ਤੇ ਕਹਿੰਦਾ ਵੀ ਤੈਨੂੰ ਵਾਧੂ ਗੱਲ ਕਰਨ ਦੀ ਲੋੜ ਨਹੀਂ। ਮੈਂ ਬ੍ਰਦਰ, ਮੈਂ ਤੈਨੂੰ ਕਦੇ ਵੇਖਿਆ ਨਹੀਂ, ਤੂੰ ਚੱਲ।
ਪੈਸੇ ਕਿੰਨਾ ਤੋਂ ਲੈਣੇ ਸੀਗੇ?
ਪੈਸੇ ਲੈਣੇ ਸੀ ਇਹ ਮਲਕੀਤ ਕੌਰ ਜਿਹੜੀ ਹੈ, ਇਹਦੇ ਤੋਂ ਲੈਣਾ ਸੀਗਾ ਜੀ।
ਮਲਕੀਤ ਕੌਰ।
ਕਾਹਦੇ ਪੈਸੇ ਲੈਣੇ ਸੀ?
ਇਹਦੇ ਤੋਂ ਪੈਸੇ ਲੈਣੇ ਸੀ। ਇਹ ਇੱਕ ਨਾ ਜੀ ਇਹਨਾਂ ਨੇ ਦਵਾਈ ਲਈ ਸੀਗੀ ਹਰਬਲ ਲਾਈਫ ਕੰਪਨੀ ਦੀ, ਜਿਹੜੀ ਕਿ 3500 ਦੀ ਸੀਗੀ।
ਮੁੜ ਕੇ ਸਾਡੇ ਹੱਥੋਂ ਪਾਈ ਹੋ ਗਈ। ਫਿਰ ਉਹਨੇ ਮੇਰੇ ਜੁੰਡੇ ਫੜ ਲਏ ਮਲਕੀਤ ਕੌਰ ਨੇ। ਮੁੜ ਕੇ ਨਾਲ ਹੀ ਉਹਦੀ ਨੂੰਹ ਸੀ, ਪਤਾ ਨਹੀਂ ਉਹ ਧੀ ਸੀਗੀ, ਉਹਨੇ ਵੀ ਇੱਕ ਜਣੀ ਨੇ ਆਪ ਹੀ, ਪਤਾ ਨਹੀਂ ਉਹਦੀ ਭਰਜਾਈ ਆ ਕਿ ਕੀ, ਉਹਦੇ ਲੱਤ ਮਾਰ ਕੇ ਆਂਹਦੀ ਉਲਟਾ ਮਾਰੇ।
ਮੇਰਾ ਮੋਬਾਈਲ ਖੋਹ ਲਿਆ ਜੀ।
ਨਾ ਅਸੀਂ ਸ੍ਰੀ ਸਾਹਿਬ ਨਹੀਂ ਕੱਢਿਆ, ਹੁਣ ਆਂਹਦੇ ਨਾ ਪੁਲਿਸ ਚੈੱਕ ਕਰਾ, ਅਸੀਂ ਆਪ ਆਪ ਹੀ ਮਾਰ, ਪਤਾ ਨਹੀਂ ਕੀ ਅੰਦਰੋਂ ਮਾਰ ਕੇ ਲਿਆਇਆ ਨੇ ਸਾਨੂੰ ਮਾਰ।
ਆਪਦੀ ਸ੍ਰੀ ਸਾਹਿਬ ਕੱਢ ਕੇ ਆਪਦੇ ਮਾਰ ਲਈਆਂ ਜੀ ਇਹਨੇ।
ਸਾਡੇ ਨਾਲ ਕੋਈ ਵੀ ਨਹੀਂ, ਅਸੀਂ ਦੋਨੇ ਜੀ ਮੋਟਰਸਾਈਕਲ ਤੇ ਆਏ ਹਾਂ।
ਉਧਰ ਮਲਕੀਤ ਕੌਰ ਦੇ ਬੇਟੇ ਦਾ ਕਹਿਣਾ ਹੈ ਕਿ ਉਹਨਾਂ ਨੇ ਡਾਕਟਰ ਦੇ ਪੈਸੇ ਜ਼ਰੂਰ ਦੇਣੇ ਨੇ ਅਤੇ ਉਹਨਾਂ ਡਾਕਟਰ ਨੂੰ ਕੁਝ ਦਿਨਾਂ ਦਾ ਟਾਈਮ ਦਿੱਤਾ ਸੀ।
ਹੋਈ ਤੇ।
ਫਿਰ ਇਹ ਗੱਲ ਕੀ ਯਾਰ, ਇਹਦੇ ਪੈਸੇ ਦੇਣੇ ਸੀਗੇ।
ਅੱਛਾ ਜੀ।
ਇਹ ਪੈਸੇ ਲੈਣ ਆਇਆ ਤੇ ਇਹਨੂੰ ਕਿਹਾ ਵੀ ਤੇਰੇ ਪੈਸੇ 10 ਤਰੀਕ ਨੂੰ ਮੈਨੂੰ ਪੇਮੈਂਟ ਮਿਲਣੀ, ਤੇਰੇ ਪੈਸੇ ਮਿਲ ਜਾਣਗੇ।
ਠੀਕ।
ਨਾਲ ਇਹਦੇ ਬੰਦੇ ਸੀਗੇ, ਨਾਲ ਇਹਦੇ ਘਰ ਵਾਲੀ ਵੀ ਸੀਗੀ।
ਠੀਕ।
ਇਸੇ ਗੱਲ ਤੋਂ ਹੱਥਾਂ ਪਾਈ ਬੋਲਣ ਬਾਹਲਾ ਲੱਗ ਗਿਆ ਇਹ, ਤੇ ਇਹਨੇ ਡੈਡੀ ਦੇ ਵੀ ਮਾਰੀ ਤੇ ਇਹਨੇ ਬਾਅਦ ਚ ਮੇਰੇ ਵੀ ਮਾਰੀ ਆ। ਹੱਥਾਂ ਪਾਈ ਹੁੰਦੇ ਇਹਦੇ ਵੀ ਸੱਟ ਵੱਜੀ, ਸਾਡੇ ਵੀ ਵੱਜੀ।
ਠੀਕ ਹੈ।
ਆਹੀ ਗੱਲ, ਹੋਰ ਕੋਈ ਪੈਸਿਆਂ ਤੋਂ ਬਿਨਾਂ ਕੋਈ ਦੂਜੀ ਕੋਈ ਗੱਲਬਾਤ ਹੈ ਨਹੀਂ ਗੀ। ਤੇ ਬੰਦੇ ਨਾਲ ਜਿਹੜੇ ਦੇ ਭੱਜ ਗਏ ਉਹ, ਮੇਰੇ ਬਹੁਤ ਜ਼ਿਆਦਾ ਸੱਟ ਆ, ਮੇਰੀ ਮੰਮੀ ਦੇ ਵੀ, ਮੇਰੇ ਡੈਡੀ ਦੇ ਵੀ ਸੱਟ।
ਮੌਕੇ ਤੇ ਪਹੁੰਚੇ ਐਸਆਈ ਲਖਵੀਰ ਸਿੰਘ ਨੇ ਅੰਮ੍ਰਿਤਧਾਰੀ ਪਤੀ ਪਤਨੀ ਦੇ ਬਿਆਨਾਂ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਕੇਸਾਂ ਦੀ ਹੋਈ ਬੇਅਦਬੀ ਨੂੰ ਲੈ ਕੇ ਇਨਸਾਫ ਦਿਵਾਉਣ ਦੀ ਗੱਲ ਆਖੀ ਹੈ।
ਦਰਖਾਸਤ ਦਿੱਤੀ ਸੰਦੀਪ ਸਿੰਘ ਨੇ ਵੀ ਸਾਡੇ ਘਰੇ ਆ ਕੇ ਡਾਕਟਰ ਨੇ ਸਾਡੇ ਝਗੜਾ ਕੀਤਾ ਵਾ, ਉਹਦੇ ਬਾਰੇ ਆਏ ਆ, ਮੌਕੇ ਤੇ ਪੜਤਾਲ ਕਰ ਰਹੇ ਆ।
ਠੀਕ ਹੈ।
ਇਹਨਾਂ ਡਾਕਟਰ ਸਾਹਿਬ ਨੇ ਕੋਈ ਉਹਨਾਂ ਤੋਂ ਪੈਸੇ ਪੂਸੇ ਲੈਣੇ ਸੀ, ਕੋਈ ਬੱਚੇ ਦਾ ਇਲਾਜ ਕੀਤਾ ਸੀਗਾ, ਉਹਦੇ ਸੰਬੰਧੀ ਆਏ, ਜੋ ਪੜਤਾਲ ਕਰ ਰਹੇ ਆ, ਜੋ ਕਾਨੂੰਨੀ ਕਾਰਵਾਈ ਬਣਦੀ ਹੋਈ ਕਰਾਂਗੇ।
ਠੀਕ ਹੈ।
ਮਾਮਲੇ ਦੀ ਅਸਲ ਸੱਚਾਈ ਕੀ ਹੈ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਇਸ ਤਰ੍ਹਾਂ ਕਾਨੂੰਨ ਹੱਥਾਂ 'ਚ ਲੈਣਾ ਤੇ ਕਿਸੇ ਨਾਲ ਕੁੱਟਮਾਰ ਕਰਨਾ ਕਈ ਤਰ੍ਹਾਂ ਦੇ ਸਵਾਲ ਖੜੇ ਕਰਦਾ ਹੈ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, D5 Channel Punjabi.